ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਜਿਹੜਾ ਘੁੰਮ ਫਿਰ ਕੇ ਹਾਲ ਦਿਖਾਉਂਦੇ ਆ, ਪਿੰਡਾਂ ਦੀਆਂ ਕੀ ਆ ਮੁਸ਼ਕਲਾਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਅੱਜ ਸਵੇਰ ਤੋਂ ਹੀ ਜਿਵੇਂ ਤੁਹਾਨੂੰ ਪਤਾ ਆਪਾਂ ਜਿਹੜਾ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਜਾ ਰਹੇ ਆ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੁੰਦੇ ਹੋਏ ਅੱਜ ਫੇਰ ਇੱਕ ਪਿੰਡ ਦੇ ਵਿੱਚ ਆ ਖੜੇ ਆ। ਹੁਣ ਆਪਾਂ ਗੱਲਬਾਤ ਲਈ ਸਾਡੇ ਨਾਲ ਵੀਰ ਇੱਥੇ ਗੱਲਬਾਤ ਕਰਨ ਲਈ ਪਿੰਡ ਦੇ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣਾਂਗੇ। ਪਹਿਲਾਂ ਤਾਂ ਬਾਈ ਜੀ ਪਿੰਡ ਦਾ ਨਾਮ ਦੱਸੋ ਪਹਿਲਾਂ ਤਾਂ ਇਹਦਾ।
ਮੇਰਾ ਪਿੰਡ ਨੂਰ।
ਅੱਛਾ, ਤੁਹਾਡਾ ਆਪਣਾ ਕੀ ਨਾਮ ਆ?
ਬਿਸ਼ਨ ਸਿੰਘ।
ਅੱਛਾ, ਤੇ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਇੱਕ ਸਰਕਾਰ ਬਣੀ ਸੀ 2.5 ਸਾਲ ਪਹਿਲਾਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਆਮ ਲੋਕਾਂ ਦੀ ਸਰਕਾਰ ਦਾ ਨਾਅਰਾ ਉਹਨੂੰ ਦਿੱਤਾ ਗਿਆ ਸੀ। 2.5 ਸਾਲਾਂ ਦੇ ਵਿੱਚ ਤੁਹਾਡੇ ਪਿੰਡ ਦੇ ਕਿੰਨੇ ਕੁ ਵਿਕਾਸ ਹੋਏ ਆ?
ਥੋੜ੍ਹੇ ਹੀ ਹੋਏ ਆ, ਜ਼ਿਆਦਾ ਤੇ ਹੋਏ ਨਹੀਂ।
ਕੀ ਕੁਛ ਜਿਹੜਾ ਵਿਕਾਸ ਹੋਇਆ ਉਹ ਕੀ ਹੋਇਆ, ਜਿਹੜੇ ਨਹੀਂ ਹੋਏ ਉਹ ਵੀ ਦੱਸ ਦਿਓ।
ਬਸ ਸੜਕਾਂ ਟੁੱਟੀਆਂ ਭੱਜੀਆਂ ਪਈਆਂ ਨੇ, ਪਾਣੀ ਆਇਆ ਨੇ ਤਾਂ ਨੁਕਸਾਨ ਵਾਲੇ ਹੋ ਗਏ, ਕੁਝ ਮੁਆਵਜ਼ਾ ਨਹੀਂ ਮਿਲਾ।
ਅੱਛਾ।
ਹਾਂਜੀ।
ਨਹੀਂ, ਸਰਕਾਰ ਨੇ ਤਾਂ ਵਾਅਦਾ ਕੀਤਾ ਸੀ ਨਾ ਕੋਈ ਬੱਕਰੀ ਮੁਰਗੀ ਤੱਕ ਮਰ ਗਈ ਤਾਂ ਉਹਦਾ ਵੀ ਮੁਆਵਜ਼ਾ ਮਿਲੂਗਾ।
ਕੋਈ ਨਹੀਂ ਮਿਲਿਆ।
ਅੱਛਾ, ਕੋਈ ਤੇ ਬਾਕੀ ਸਿਹਤ ਸਹੂਲਤਾਂ ਜਾਂ ਸਕੂਲ, ਤੁਹਾਡੇ ਪਿੰਡ ਸਕੂਲ ਕਿਹੜੀ ਕਲਾਸ ਤੱਕ ਦਾ ਜੀ?
ਹਾਂਜੀ।
ਇਹ ਪੰਜਵੀਂ ਤੇ ਹੀ ਹੈ।
ਅੱਛਾ, ਕਿੰਨੀ ਵੋਟ ਕਿੰਨੀ ਹੈ ਇਸ ਪਿੰਡ ਦੀ?
ਇੱਥੇ ਹੈਗੀ 900 ਵੋਟ।
ਅੱਛਾ, 900 ਵੋਟ ਆ। ਤੇ ਉਸ ਤੋਂ ਬਾਅਦ ਬੱਚੇ ਜਿਹੜਾ ਕਿੱਥੇ ਪੜ੍ਹਨ ਜਾਂਦੇ ਆ?
ਤੇ ਜੰਗੜ ਬਣ ਜਾਂਦੇ ਨੇ 12ਵੀਂ ਦੇ ਉੱਤੇ।
ਅੱਛਾ, ਉੱਥੇ 12ਵੀਂ ਦਾ ਸਕੂਲ।
ਹਾਂ, ਉੱਥੇ 12ਵੀਂ।
ਤੁਹਾਡੇ ਪਿੰਡ ਦੇ ਵਿੱਚ ਕੋਈ ਹੋਰ ਸਿਹਤ ਸਹੂਲਤ ਵਾਸਤੇ ਕੋਈ ਹਸਪਤਾਲ ਜਾਂ ਡਿਸਪੈਂਸਰੀ ਵਗੈਰਾ ਹੈਗੀ?
ਨਹੀਂ ਹੈਗਾ ਹੋਰ ਕੋਈ।
ਅੱਛਾ, ਡਿਸਪੈਂਸਰੀ ਵੀ ਹੈ ਨਹੀਂ?
ਨਾ, ਕੁਝ ਨਹੀਂ।
ਤੇ ਇਲਾਜ ਲਈ ਕਿੱਥੇ ਜਾਣਾ ਪੈਂਦਾ ਫਿਰ?
ਇਲਾਜ ਫਾਜ਼ਿਲਕਾ।
ਅੱਛਾ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਗੀ?
ਕੋਈ ਸਹੂਲਤ ਨਹੀਂ ਤੇ ਹੋਈ।
ਉੱਥੇ ਵੀ ਲੈਣਾ
ਤੇ ਸੜਕਾਂ ਟੁੱਟੀਆਂ ਪਈਆਂ, ਉਹ ਬਣਦੀਆਂ ਹੀ ਨਹੀਂ, ਬਣਾਦੇ ਨਹੀਂ ਪਏ, ਕਿੰਨੇ ਦਿਨ ਹੋ ਗਏ ਆ।
ਕਿਹੜੀ ਸਰਕਾਰ ਵੇਲੇ ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡਾਂ ਦਾ ਵਿਕਾਸ ਹੋਇਆ ਸੀ?
ਇਹ ਬਾਦਲ ਹੀ ਕਰ ਗਿਆ ਸੀ ਪਹਿਲਾਂ, ਕਿਹੜੀ ਸੜਕਾਂ ਛੁੜਕਾਂ ਦੇ ਗਿਆ ਸੀ।
ਅੱਛਾ।
ਉਹ ਹੀ ਬਣਾ ਕੇ ਉਸ ਵਿੱਚ ਬਣੀ ਨਹੀਂ ਬਸ।
ਉਸ ਤੋਂ ਬਾਅਦ ਕਿਸੇ ਨੇ ਕੋਈ ਗੱਲ ਨਹੀਂ ਸੁਣੀ?
ਨਾ, ਕੋਈ ਨਹੀਂ ਸੁਣੀ ਗੱਲ।
ਅੱਛਾ, ਹੁਣ ਤੁਹਾਨੂੰ ਪਤਾ ਵੀ ਆ ਜਿਹੜੇ ਲੋਕ ਸਭਾ ਦੀਆਂ ਵੋਟਾਂ ਪੈਣੀਆਂ, ਨਵੀਂ ਸੈਂਟਰ ਤੇ ਉੱਪਰ ਸਰਕਾਰ ਬਣਨੀ ਹੈ, ਐਮਪੀ ਬਣਨੇ, 1 ਤਰੀਕ ਨੂੰ ਵੋਟਾਂ ਪੈਣੀਆਂ, ਇਸ ਚੀਜ਼ ਦਾ ਤਾਂ ਪਤਾ ਹੀ ਹੋਊਗਾ?
ਉਹ ਤਾਂ ਪਤਾ ਹੀ ਹੈ ਕਿ ਅਜੇ ਕੋਈ ਨਹੀਂ ਇੱਧਰ ਕੋਈ ਆਇਆ।
ਵੋਟਾਂ ਮੰਗਣ ਆਉਣ ਲੱਗ ਗਏ ਆ? ਤੁਹਾਨੂੰ ਇਹ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਪਾਰਟੀਆਂ ਦੇ ਉਮੀਦਵਾਰ ਖੜੇ ਹੋ ਗਏ?
ਕਈਆਂ ਨੂੰ ਪਤਾ ਲੱਗ ਗਿਆ, ਕਈਆਂ ਨਹੀਂ ਲੱਗਾ ਜੀ।
ਅੱਛਾ।
ਲੱਗ ਜਾਸੀ ਹੋਰ 4 ਦਿਨਾਂ ਦੇ ਪਤਾ।
ਜਿਹੜਾ ਮੌਜੂਦਾ ਸਰਕਾਰ ਆ ਹੁਣ, ਇਹ ਤਾਂ ਪਤਾ ਨਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ?
ਹਾਂ।
ਉਹਨਾਂ ਦਾ ਕੌਣ ਬੰਦਾ ਇੱਥੇ ਕੌਣ ਖੜਾ, ਤੁਹਾਨੂੰ ਪਤਾ ਕੋਈ?
ਇੱਥੋਂ ਅਜੇ ਕੋਈ ਨਹੀਂ ਪਤਾ ਲੱਗਾ ਨਾ।
ਅੱਛਾ, ਬਾਕੀ ਪਾਰਟੀਆਂ ਦਾ ਪਤਾ, ਅਕਾਲੀ ਦਲ ਦਾ ਪਤਾ ਲੱਗ ਗਿਆ?
ਹਾਂ, ਉਹਨਾਂ ਦਾ ਪਤਾ ਲੱਗ ਗਿਆ।
ਕੌਣ ਖੜਾ ਜੀ?
ਉਹ ਅਕਾਲੀਆਂ ਦੇ ਬੰਦਾ, ਕੀ ਕਿਹੜਾ ਨਾਂ ਪੜਾ ਨਹੀਂ ਅਜੇ।
ਨਹੀਂ ਹੋਊਗਾ ਤਾਂ ਜੇ ਅਕਾਲੀ ਦਲ ਨੇ ਖੜਾ ਕੀਤਾ ਉਹ ਅਕਾਲੀਆਂ ਦਾ ਹੀ ਹੋਊਗਾ, ਕਾਂਗਰਸ ਨੇ ਖੜਾ ਕੀਤਾ ਉਹ ਕਾਂਗਰਸ ਦਾ ਹੀ ਹੋਊਗਾ।
ਹਾਂ, ਇਹ ਹਾਂ, ਉਹਨਾਂ ਦਾ ਪਤਾ ਲੱਗ ਗਿਆ, ਘੁਬਾਏ ਨੂੰ ਮਿਲੀ ਟਿਕਟ।
ਕਾਂਗਰਸ ਦਾ ਪਤਾ ਲੱਗ ਗਿਆ? ਅੱਛਾ, ਘੁਬਾਏ ਨੂੰ ਕਿਵੇਂ ਇਹਨਾਂ ਪਿੰਡਾਂ 'ਚ ਪਹਿਲਾਂ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਉਹਨੂੰ ਵੋਟ ਪਾਉਂਦੇ ਸੀ, ਐਤਕੀ ਲੱਗਦਾ ਇਹਨਾਂ ਪਿੰਡਾਂ ਦੇ ਵਿੱਚ ਫਿਰ ਘੁਬਾਏ ਲੀਡ ਲਊਗਾ?
ਲੀਡ ਤਾਂ ਲਏਗਾ, ਚਾਂਸ ਤਾਂ ਫੁੱਲ ਹੈਗਾ ਇਹਦਾ।
ਅੱਛਾ।
ਹਾਂ, ਪਹਿਲੀ ਗੱਲ ਤਾਂ ਜਿੱਤੇ ਦਾ ਹੀ।
ਅੱਛਾ ਅੱਛਾ।
ਤੇ ਦੂਜੇ ਝਾੜੂ ਆ ਤਾਂ ਪਹਿਲੇ ਕਸ ਪਾਇਆ ਹੋਇਆ ਨਾ, ਲੋਕਾਂ ਨੂੰ ਵਾਅਦਾ ਕਰਦੇ ਜਨਾਨੀਆਂ, ਕੋਈ ਉਹਨੂੰ ਦਿੱਤਾ, ਪੁਲਿਸ ਲੱਗੀ, ਰਾਸ਼ਨ ਕਾਰਡ ਕੱਟੇ ਗਏ ਕਈਆਂ ਦਾ, ਦਰਿਆ ਦੇ ਕਿਹੜੇ ਪਾਣੀ ਆਂਦਾ ਉਹ ਨਾ ਡੂੰਘਾ ਪੁਲ ਹੋਇਆ, ਉਹ ਕਟਾਈ ਹੋਵੇ ਹੁੰਦੀ, ਕੋਈ ਕਟਾਈ ਕਟੂਈ ਨਹੀਂ ਕਰਦੇ ਪਏ।
ਨਹੀਂ ਤੇ ਇੱਥੋਂ ਦਾ ਜਿਹੜਾ ਤੁਹਾਡਾ ਮੌਜੂਦਾ ਐਮਐਲਏ ਫਾਜ਼ਿਲਕਾ ਦੇ ਵਿੱਚ ਹੀ ਆ ਪੈਂਦਾ ਕੋਈ ਸਵਣਾ ਜੀ, ਉਹਦੀ ਕਿਵੇਂ ਲੋਕਾਂ ਨਾਲ ਮਿਲਵਰਤਨ?
ਉਹ ਤਾਂ ਆਂਦੇ ਪਰਚੇ ਕਰਾ ਦਿੰਦੇ ਕਿ ਟਰਾਲੀਆਂ ਰੇਤੇ ਵਾਲੇ ਦੀਆਂ, ਉਹ ਸਭ ਅੰਦਰ ਪਏ ਨੇ, ਬਲਦਾਂ ਦੀ ਰੇਹੜੀਆਂ ਅੰਦਰ ਖੜੀਆਂ ਨੇ, ਜਦ ਵੇਖੋ ਸਹੀ ਤੇ ਕੋਈ ਸੁਣਾਈ ਨਹੀਂ ਹੁੰਦੀ ਪਈ।
ਅੱਛਾ।
ਉਹ ਆਪ ਰਿਸ਼ਵਤ ਪੈਸੇ ਲੈਂਦਾ ਹੈ।
ਅੱਛਾ।
ਤਾਂ ਉਹਨੂੰ ਛੁਡਾ ਦਿੰਦਾ, ਦੂਜੇ ਨੂੰ ਅੰਦਰ ਕਰਾ ਦਿੰਦਾ ਬਸ।
ਅੱਛਾ, ਉਹ ਵਿਚਰਦਾ ਆ ਕੇ ਪਿੰਡਾਂ ਦੇ ਵਿੱਚ ਵਿਚਰਦਾ ਕਿ ਵੋਟਾਂ ਮੰਗਣ ਤੋਂ ਬਾਅਦ ਆਏ ਨਹੀਂ?
ਪਿੱਛੇ ਆਏ ਕੋਈ, ਪਹਿਲਾਂ ਪਹਿਲੇ ਆਏ ਸੀ ਬਸ।
ਅੱਛਾ, ਹੁਣ ਉਹ ਨਹੀਂ ਵਿਚਰਦੇ?
ਅਜੇ ਨਹੀਂ ਆਇਆ।
ਅੱਛਾ, ਲੋਕ ਉਹਨਾਂ ਨੂੰ ਜਿਵੇਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਦੇ 92 ਐਮਐਲਏ ਵੀ ਜਿਤਾਏ ਸੀ, ਤੁਹਾਨੂੰ ਲੱਗਦਾ ਵੀ ਉਸੇ ਤਰ੍ਹਾਂ ਇਹਨਾਂ ਦਾ?
ਨਹੀਂ, ਇਸ ਵਾਰੀ ਸਫਾਇਆ ਹੋ ਜਾਣਾ।
ਅੱਛਾ, ਮੈਂਬਰ ਆ ਮੈਨੂੰ ਲੱਗਦਾ ਮੌਜੂਦਾ ਇਸ ਪਿੰਡ ਦੇ। ਬਾਈ ਜੀ ਅੱਗੇ ਆਇਓ, ਇੱਧਰ ਆਇਓ ਥੋੜਾ ਜਿਹਾ। ਸਰਕਾਰ ਕਹਿੰਦੀ ਹੈ ਵੀ ਸਾਡੇ 2.5 ਸਾਲ ਦੇ ਕੰਮ ਕੀਤੇ ਆ, ਜਿਹੜੇ ਕੰਮ ਕੀਤੇ ਆ ਉਹਦਾ ਜਿਹੜਾ ਕੰਮ ਕੀਤਿਆਂ ਦਾ ਕਾਰਡ ਵੇਖ ਕੇ ਤੁਸੀਂ ਵੋਟਾਂ ਪਾਓ। ਤੁਹਾਨੂੰ ਲੱਗਦਾ 2.5 ਸਾਲਾਂ ਦੇ ਵਿੱਚ ਕਿੰਨੇ ਕੁ ਕੰਮ ਕੀਤੇ ਆ?
ਜੀ ਕੋਈ ਨਹੀਂ ਹੋਏ। ਮੈਂ ਮੈਂਬਰ ਸਾਹਿਬ ਹਾਂ, ਮੇਰਾ ਪਾਲਾ ਸਿੰਘ ਨਾਂ, ਮੈਂ ਰੇਤੇ ਵਾਲੀ ਦੀ ਭੈਣੀ ਦਾ ਮੈਂਬਰ ਸਾਹਿਬ। ਠੀਕ ਹੈ, ਤੇ ਇੱਥੇ ਆ ਤੇ ਝੂਠ ਮਾਰ ਤੇ ਨਿਕਲ ਜਾਂਦੇ ਨੂੰ, ਕੋਈ ਕੰਮ ਨਹੀਂ ਹੁੰਦੇ, ਕੋਈ ਕੁਛ ਨਹੀਂ ਹੁੰਦਾ।
ਅੱਛਾ, ਕਿਹੜੀਆਂ ਸਰਕਾਰਾਂ ਵੇਲੇ ਕੰਮ ਜ਼ਿਆਦਾ ਹੋਏ ਸੀ?
ਇਹ ਬਾਦਲ ਦੇ ਵਾਕਿਆ ਹੋਏ।
ਅੱਛਾ, ਉਸ ਤੋਂ ਬਾਅਦ ਕੋਈ ਨਹੀਂ?
ਬਾਦਲ ਦੇ ਕੀਤੇ।
ਜਿਹੜਾ ਸ਼ੇਰ ਸਿੰਘ ਘੁਬਾਇਆ ਲਗਾਤਾਰ ਇੱਥੋਂ ਦੋ ਵਾਰ ਐਮਪੀ ਰਿਹਾ, ਉਦੋਂ ਅਕਾਲੀ ਦਲ ਦੇ ਵਿੱਚ ਸੀਗਾ।
ਉਹਦਾ ਹੋਏ ਨੂੰ।
ਅੱਛਾ, ਹੁਣ ਉਹ ਕਾਂਗਰਸ ਪਾਰਟੀ ਵੱਲੋਂ ਟਿਕਟ ਜਿਹੜਾ ਲੜ ਰਿਹਾ, ਤੇ ਇਸ ਵਾਰ ਲੋਕ ਉਹਦਾ ਸਾਥ ਦੇਣਗੇ?
ਉਹਦਾ ਹੋਏ ਨੂੰ। ਦੇਵਣ ਦੇ, ਬਿਲਕੁਲ ਜੀ, ਬਿਲਕੁਲ ਦੇਵਣ।
ਤੇ ਉਸ ਤੋਂ ਇਲਾਵਾ ਜਿਵੇਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਤੁਹਾਡੇ ਹਲਕੇ ਦਾ ਐਮਐਲਏ ਨਰਿੰਦਰ ਸਵਣਾ।
ਉਹ ਗੱਲ ਕਰਨੇ ਆਂਦਾ ਕਰ ਦੇਣਾ ਜੀ, ਕਰਨਾ, ਹਾਲੇ ਕੰਮ ਤਾਂ ਹੁੰਦੇ ਕੋਈ ਨਹੀਂ।
ਅੱਛਾ,
ਕੰਮ ਤਾਂ ਹੁੰਦੇ ਕੋਈ ਨਹੀਂ ਜੀ।
ਤੇ ਬਾਕੀ ਜਿਹੜੀਆਂ ਸਹੂਲਤਾਂ ਸੀਗੀਆਂ, ਜਿਵੇਂ ਤੁਸੀਂ ਮੈਂਬਰ ਪੰਚਾਇਤ ਹੋ, ਤੁਹਾਡਾ ਵੀ ਇੱਕ ਫਰਜ਼ ਹੁੰਦਾ ਵੀ ਆਪਾਂ
ਸਹੂਲਤਾਂ ਅਸੀਂ ਇਹ ਕਿਹਾ ਬਈ ਹੱਕ ਪਲੱਛਾ ਕਿਹੜੀਆਂ ਡੰਗਰਾਂ ਵਾਲੀ ਬਣੀਆਂ ਜੀ, ਉਹ ਵੀ ਕੋਈ ਨਹੀਂ ਮਿਲੀਆਂ, ਕੋਈ ਨਹੀਂ ਸਾਨੂੰ। ਕਹਿੰਦੇ ਦਵਾ ਦੇਣਾ, ਇੱਕ ਡੋਬਾ ਸਾਡਾ ਕਿਹੜੇ ਕੋਠੇ ਪਾਟ ਗਏ ਨੂੰ ਪਾਣੀ ਆਏ ਨੇ।
ਅੱਛਾ,
ਅਸੀਂ ਜੀ ਦਵਾ ਦਿੰਦੇ। ਉਹਦੇ ਮੈਂ ਐਮਐਲਏ ਸਾਹਿਬ ਨੂੰ ਕਿਹਾ, ਜਨਾਬ ਜੀ ਸਾਡੇ ਦਵਾਓ, ਅਸੀਂ ਗਰੀਬ ਬੰਦੇ ਅੱਗੇ ਮਰੇ ਪਏ ਤੇ ਤੁਸੀਂ ਦਵਾਓ। ਕਹਿੰਦੇ ਦਵਾ ਦੇਣਾ ਜੀ, ਫੈਲਾ ਬਣਵਾਓ ਟੇਬਲ ਦਵਾ ਦੇਣਾ।
ਅੱਛਾ, ਮਜ਼ਦੂਰਾਂ ਦੇ ਕੋਈ ਜਿਹੜੇ ਮਕਾਨ ਡਿੱਗੇ ਸੀ?
ਹਾਲੇ ਕੋਈ ਗੱਲ ਸਾਡੀ ਹਾਲੇ ਕੋਈ ਸੁਣਾਈ ਨਹੀਂ, ਕੋਈ ਸੁਣਾਈ ਨਹੀਂ।
ਤੇ ਮਜ਼ਦੂਰਾਂ ਨੂੰ ਜਿਹੜਾ ਉਹ ਰਾਸ਼ਨ ਵਗੈਰਾ ਪਹਿਲਾਂ ਮਿਲਦਾ ਸੀਗਾ, ਉਹ ਹੁਣ ਮਿਲ ਰਿਹਾ?
ਹਾਂ, ਉਹ ਮਿਲ ਰਿਹਾ, ਉਹ ਸੈਂਟਰ ਵਾਲਾ।
ਅੱਛਾ, ਕਿੰਨਾ ਮਿਲ ਰਿਹਾ, ਕਿੰਨੇ ਕਿਲੋ?
ਉਹ ਜੀ 5 ਕਿਲੋ ਇੱਕ ਬੰਦੇ।
ਅੱਛਾ, ਪਹਿਲਾਂ ਕਿੰਨਾ ਮਿਲਦਾ ਸੀ?
ਪਹਿਲੇ 15 ਕਿਲੋ ਮਿਲਾ।
ਅੱਛਾ, 15 ਕਿਲੋ ਤੋਂ ਘਟਾ ਕੇ ਸਰਕਾਰ ਨੇ 5 ਕਿਲੋ ਕਰਤਾ।
ਹਾਂ, 5 ਕਿਲੋ, 5 ਕਿਲੋ।
ਹੁਣ ਕਿਵੇਂ ਲੱਗਦਾ?
ਹੁਣ ਇਹ ਬਸ ਇਹ ਜੀ ਕਰਦੇ ਨਹੀਂ ਕੰਮ ਤੇ ਮੁੜ ਜਨਤਾ ਤਾਂ ਬਦਲਣੀ ਬਦਲਣਾ ਕਿ ਨਹੀਂ? ਹਾਂ, ਹਾਂ, ਬਦਲਾਅ ਵੇਖੇ।
ਜਨਤਾ ਬਦਲਾਅ ਦੇਖੋ, 2.5 ਸਾਲਾਂ ਦੇ ਜੇਕਰ ਗੱਲ ਕਰੀਏ ਤਾਂ ਆਪਾਂ ਸਰਕਾਰ ਦੇ ਕੰਮਾਂ ਨੂੰ ਕਿੰਨੇ ਨੰਬਰ ਦੇਵੋਗੇ? ਜੇ ਆਪਾਂ 100 ਦੇ ਵਿੱਚੋਂ ਨੰਬਰ ਦੇਣੇ ਹੋਏ ਤਾਂ ਕਿੰਨੇ ਕੁ ਲੱਗਦਾ ਤੁਹਾਨੂੰ, ਕਿੰਨੇ ਨੰਬਰ ਦੇਣੇ ਬਣਦੇ?
ਇਹ ਇਹਨਾਂ ਨੂੰ ਤਾਂ 100% ਹੀ ਹੈ।
ਅੱਛਾ, 100% ਹੀ ਕੰਮ ਕੀਤਾ ਇਹਨਾਂ ਨੇ ਕਿ
ਨਹੀਂ? ਨਹੀਂ, ਇਹਨਾਂ ਨਹੀਂ ਕੀਤਾ। ਹੋਰ ਕਿਹੜੇ ਨਵੀਂ ਸਰਕਾਰ ਆਂਦੀ ਪਈ, ਸਾਨੂੰ ਦਿਸਦੀ ਪਈ ਕਾਂਗਰਸ।
ਅੱਛਾ,
ਉਹ ਕਰੇ ਦੀ, ਉਹ ਕਰੇ ਦੀ, ਬਿਲਕੁਲ ਕਰੇ ਦੀ ਜੀ। ਸਾਨੂੰ ਪੈਲੀਆਂ ਵੀ ਉਹਨਾਂ ਦਿੱਤੀਆਂ ਨੂੰ, ਸਾਰਾ ਸਾਡਾ ਪਰਿਵਾਰ ਇੱਥੋਂ ਦਾ ਰਹਿਣ ਵਾਲੇ, ਉਹਨਾਂ ਸਾਡੀ ਕੀਤੀ ਮਦਦ ਕੀਤੀ, ਸਰਕਾਰ ਨੇ ਕੀਤੀ ਉਹੀ ਹੈ।
ਅੱਛਾ, ਹੁਣ ਤੁਸੀਂ ਕਾਂਗਰਸ ਸਰਕਾਰ ਤੋਂ ਉਮੀਦ ਰੱਖਦੇ ਆ?
ਹਾਂ।
ਨਾਲੇ ਤੁਸੀਂ ਗੱਲ ਕਰਦੇ ਸੀ ਵੀ ਬਾਦਲ ਸਾਹਿਬ ਦੇ ਕੰਮ ਜ਼ਿਆਦਾ ਹੋਏ।
ਨਹੀਂ, ਉਹ ਤਾਂ ਹੁਣ ਉਹਨੇ ਪਹਿਲੇ ਕੀਤਾ, ਸੜਕਾਂ ਤੇ ਕੀਤੀ ਨੂੰ, ਸੜਕਾਂ ਤੇ ਬਿਲਕੁਲ।
ਨਹੀਂ, ਇਹ ਉਹਨਾਂ ਦੀ ਪਾਰਟੀ ਦਾ ਇਸ ਵਾਰ ਵੀ ਉਮੀਦਵਾਰ ਖੜਾ, ਕੀ ਤੁਹਾਨੂੰ ਨਹੀਂ ਲੱਗਦਾ ਵੀ ਉਹਨੂੰ ਜਿਤਾ ਕੇ ਉਹ ਫਿਰ ਦੁਬਾਰਾ ਕੰਮ ਕਰ ਸਕਦਾ?
ਨਹੀਂ, ਅਸੀਂ ਤਾਂ ਮੁੜ ਉਸ ਹਿਸਾਬ ਨਾਲ ਗੱਲ ਕਰਾਂਗੇ ਕਿਹੜੇ ਹਿਸਾਬ ਨਾਲ ਚੱਲਦੀ ਪਈ। ਠੀਕ ਹੈ, ਠੀਕ।
ਇੱਕ ਪਿੰਡ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਰਸੋਈ ਖਰਚਾ ਮਿਲਿਆ ਕਰੂਗਾ, ਤੇ ਤੁਹਾਨੂੰ ਮਿਲਣਾ ਸ਼ੁਰੂ ਹੋ ਗਿਆ?
ਕੋਈ ਨਹੀਂ ਭਾਜੀ, ਕੁਛ ਵੀ ਨਹੀਂ।
ਅੱਛਾ, ਉਹਨਾਂ ਨੇ ਬਾਕੀ ਜਿਹੜੇ ਵਾਅਦੇ, ਤੁਹਾਨੂੰ ਲੱਗਦਾ ਵੀ ਬਾਕੀ ਜਿਹੜੇ ਵਾਅਦੇ ਉਹ ਸਰਕਾਰ ਨੇ ਪੂਰੇ ਕਰਤੇ?
ਕੋਈ ਕੁਛ ਵੀ ਨਹੀਂ ਕਿਸੇ ਪੂਰਾ ਕੀਤਾ, ਐਵੇਂ ਹੀ ਚੱਲੀ ਜਾਂਦਾ ਕੰਮ ਬਸ।
ਸਰਕਾਰ ਦੇ 2.5 ਸਾਲਾਂ ਦੇ ਜਿਹੜੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਨਹੀਂ, ਕੋਈ ਖੁਸ਼ ਨਹੀਂ ਹੈਗਾ, ਜਦੋਂ ਕੋਈ ਕੰਮ ਹੀ ਨਹੀਂ ਹੁੰਦਾ ਪੂਰਾ ਤਾਂ ਕਿੰਨੇ ਖੁਸ਼ ਹੋਣਾ?
ਨਹੀਂ, ਉਹ ਤਾਂ ਕਹਿੰਦੇ ਅਸੀਂ 2.5 ਸਾਲਾਂ ਦੇ ਵਿੱਚ ਇੰਨੇ ਕੁ ਕੰਮ ਕਰਤੇ, ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਜਿਹੜਾ।
ਭਾਜੀ, ਕਿਸੇ ਕੀਤਾ, ਜਿੱਥੇ ਪਿਆ ਉਵੇਂ ਹੀ ਪਿਆ ਬਸ।
ਇਹ ਗਰਾਊਂਡ ਜ਼ੀਰੋ ਤੋਂ ਇਹ ਹਕੀਕਤ ਆ, ਆਹ ਹਾਲ ਆ ਪਿੰਡਾਂ ਦਾ, ਤੁਸੀਂ ਦੇਖਦੇ ਹੋ। ਅੱਜ ਅਸੀਂ ਬਾਰਡਰ ਪੱਟੀ ਦੇ ਜਿਹੜੇ ਪਿੰਡ ਆ ਤੁਹਾਨੂੰ ਦਿਖਾ ਰਹੇ ਸੀ, ਤੇ ਸਾਡੀ ਕਵਰੇਜ ਲੋਕ ਸਭਾ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਜਾਰੀ ਰਹੂਗੀ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਿਹਾ ਕਰੋ, Daily Report TV ਦੇਖਦੇ ਰਿਹਾ ਕਰੋ। ਮੈਂ ਇਸੇ ਤਰ੍ਹਾਂ ਤੁਹਾਨੂੰ ਰੋਜ਼ਾਨਾ ਦੀ ਜਿਹੜੀ ਅਪਡੇਟ ਦਿੰਦਾ ਰਵਾਂਗਾ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਸਿੰਘ।